ਸਭ ਤੋਂ ਪਹਿਲਾਂ ਮੈਂ ਇਹ ਦੱਸ ਦੇਵਾਂ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਅਗਵਾਈ ਹੇਠ ਜਿਹੜੀ ਕੇਂਦਰ ਦੇ ਵਿੱਚ NDA ਦੀ ਸਰਕਾਰ ਚੱਲ ਰਹੀ ਹੈ, ਉਹਨੇ ਇੱਕ ਬਹੁਤ ਵੱਡਾ ਇਤਿਹਾਸਕ ਫੈਸਲਾ ਕੀਤਾ ਕਿ ਜੋ GST ਦਾ ਸਾਡੇ ਟੈਕਸ ਦੇ ਰੂਪ ਦੇ ਵਿੱਚ ਸਾਡੇ ਲਾਗੂ ਹੈ, ਉਹਦੇ ਵਿੱਚ ਜਿਹੜੀਆਂ ਟੈਕਸ ਦੇ ਵਿੱਚ ਜੋ ਚਾਰ ਸਲੈਬਾਂ ਪਹਿਲਾਂ ਚੱਲਦੀਆਂ ਸੀ, 5, 12, 18 ਤੇ 28, ਉਹਦੇ ਵਿੱਚ ਕਟੌਤੀ ਕਰਕੇ ਦੋ ਸਲੈਬਾਂ ਰੱਖੀਆਂ ਗਈਆਂ, 5 ਔਰ 12, 18%। ਉਹਦੇ ਸੰਬੰਧ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹ ਜਿਹੜੀ ਹੈਗੀ ਹੈ ਪ੍ਰੈਸ ਕਾਨਫਰੰਸ ਕਰਕੇ ਜੋ ਲੋਕਤੰਤਰ ਦਾ ਚੌਥਾ ਸਤੰਭ ਹੈ ਸਾਡਾ ਪੱਤਰਕਾਰ, ਮੀਡੀਆ, ਉਹਨਾਂ ਰਾਹੀਂ ਇਹ ਦੱਸਣਾ ਹੈ ਕਿ ਜਿਹੜੀ ਆਮ ਜਨਤਾ ਨੂੰ ਇਹਨਾਂ ਦਰਾਂ ਦੇ ਵਿੱਚ ਜਿਹੜੀ ਕਟੌਤੀ ਕੀਤੀ ਗਈ ਹੈ ਸਲੈਬਾਂ ਦੇ ਵਿੱਚ, ਉਹਦੇ ਨਾਲ ਕੀ ਕੀ ਲਾਭ ਹੋਏ ਨੇ। ਉਸ ਦੇ ਸੰਬੰਧ ਦੇ ਵਿੱਚ ਅੱਜ ਜ਼ਿਲ੍ਹਾ ਮਾਨਸਾ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਸੋ ਤੁਹਾਨੂੰ ਰਕੇਸ਼ ਜੈਨ ਜੀ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਗੋਮਾ ਰਾਮ ਜੀ, ਸਾਰੀ ਜਾਣਕਾਰੀ ਦੱਸੀ ਹੈ, ਜਾਣ ਪਛਾਣ ਵੀ ਕਰਵਾਈ ਹੈ। ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਤੁਹਾਡੇ ਜ਼ਰੀਏ ਕਿ ਜੋ GST NDA ਦੀ ਸਰਕਾਰ ਲੈ ਕੇ ਆਈ ਸੀ ਤੇ ਉਸ ਸਮੇਂ ਤੋਂ ਲੈ ਕੇ ਅੱਜ ਤੱਕ GST ਦੇ ਵਿੱਚ ਸਮੇਂ-ਸਮੇਂ ਤੇ ਸੋਧਾਂ ਵੀ ਹੁੰਦੀਆਂ ਰਹੀਆਂ। ਇਹਦੀਆਂ ਚਾਰ ਸਲੈਬਾਂ ਬਣੀਆਂ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ, 5, 12, 18 ਤੇ 28। ਔਰ ਉਹਦੇ ਵਿੱਚ ਦੇਸ਼ ਦੇ ਵਿੱਚ ਟੈਕਸ ਇਕੱਠਾ ਕਰਨ ਦਾ ਸੁਧਾਰ ਹੋਇਆ ਤੇ ਕਰੋੜਾਂ ਰੁਪਏ ਦੇ ਵਿੱਚ GST ਇਕੱਠੀ ਹੋਈ। ਉਹਦੇ ਨਾਲ ਇਕੱਲੇ ਦੇਸ਼ ਨੂੰ ਨਹੀਂ ਬਲਕਿ ਸੂਬਿਆਂ ਨੂੰ ਵੀ ਲਾਭ ਹੋਇਆ ਤੇ ਉਹਦੇ ਨਾਲ ਤਰੱਕੀ ਹੋਈ, ਦੇਸ਼ ਦੇ ਵਾਸੀਆਂ ਨੂੰ ਸਹੂਲਤਾਂ ਵੀ ਮਿਲੀਆਂ, ਕਿਉਂਕਿ ਜਦੋਂ ਟੈਕਸ ਇਕੱਠਾ ਹੁੰਦਾ ਹੈ ਤੇ ਟੈਕਸ ਦੇ ਇਕੱਠਾ ਹੋਣ ਦੇ ਨਾਲ ਹੀ ਦੇਸ਼ ਦੀ ਤਰੱਕੀ ਹੁੰਦੀ ਹੈ, ਅਰਥ ਵਿਵਸਥਾ ਮਜ਼ਬੂਤ ਹੁੰਦੀ ਹੈ ਔਰ ਲੋਕਾਂ ਨੂੰ ਜਿਹੜਾ ਹੈਗਾ ਸਕੀਮਾਂ ਦੇ ਕੇ ਉਹਨਾਂ ਦਾ ਲਾਭ ਪਹੁੰਚਾਇਆ ਜਾਂਦਾ ਹੈ। ਸੋ ਇਸ ਕਰਕੇ ਉਸ ਸਮੇਂ ਤੋਂ ਲੈ ਕੇ ਅੱਜ ਜਦੋਂ ਨਵਰਾਤਰੇ ਸ਼ੁਰੂ ਹੋਣੇ ਸੀ 22 ਸਤੰਬਰ ਤੋਂ ਪਹਿਲਾਂ, ਤੇ ਇਹ ਜਿਹੜੀ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਆਪਣੇ ਸੰਬੋਧਨ ਦੇ ਵਿੱਚ ਵੀ ਦੇਸ਼ ਵਾਸੀਆਂ ਨੂੰ ਇੱਕ ਤੋਹਫਾ ਦਿੱਤਾ, ਤੇ ਮੈਂ ਸਮਝਦਾ ਹਾਂ ਕਿ ਜਿਹੜੀ ਇਹ GST ਦੇ ਵਿੱਚ ਇਕੱਲੇ ਆਮ ਲੋਕਾਂ ਨੂੰ ਨਹੀਂ ਬਲਕਿ ਕੋਈ ਵੀ ਹੈ, ਚਾਹੇ ਉਹ ਗਰੀਬ ਹੈ, ਚਾਹੇ ਅਮੀਰ ਹੈ, ਚਾਹੇ ਮੱਧ ਵਰਗੀ ਹੈ, ਸਾਰੇ ਲੋਕਾਂ ਨੂੰ ਇਹ ਜਿਹੜੀ ਟੈਕਸ ਦੇ ਵਿੱਚ ਕਟੌਤੀ ਹੋਈ ਹੈ, ਭਾਵ ਕਹਿਣ ਦਾ ਕਿ ਬਹੁਤ ਸਾਰੀਆਂ ਚੀਜ਼ਾਂ ਤੇ ਟੈਕਸ 28% ਲੱਗਦਾ ਸੀ, ਉਹ 28% ਟੈਕਸ ਘਟਾ ਕੇ 18 ਕੀਤਾ ਗਿਆ।
ਬਹੁਤ ਸਾਰੀਆਂ ਚੀਜ਼ਾਂ ਤੇ ਟੈਕਸ ਜਿੱਥੇ 18% ਸੀ, ਉੱਥੇ ਉਹ 5% ਦੇ ਵਿੱਚ ਵੀ ਆਇਆ ਔਰ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਜਿੱਥੇ 12% ਟੈਕਸ ਸੀ, ਉਹ 5% ਤੇ ਆਇਆ ਤੇ ਕੁਝ ਵਸਤਾਂ ਅਜਿਹੀਆਂ ਵੀ ਹੋਈਆਂ ਕਿ ਜਿਨ੍ਹਾਂ ਦੇ ਉੱਪਰ 5% ਜਿਹੜਾ ਟੈਕਸ ਲੱਗਦਾ ਸੀ GST, ਉਹ ਬਿਲਕੁਲ ਜ਼ੀਰੋ ਕਰ ਦਿੱਤਾ ਗਿਆ। ਸੋ ਇਹਦੇ ਵਿੱਚ ਮੈਂ ਸਮਝਦਾ ਕਿ ਕੋਈ ਵੀ ਵਰਗ ਹੈ, ਚਾਹੇ ਉਹ ਰੋਜ਼ਮਰਾ ਜ਼ਿੰਦਗੀ ਦੇ ਵਿੱਚ ਅਸੀਂ ਜਿਹੜਾ ਆਮ ਮੱਧ ਵਰਗੀ ਪਰਿਵਾਰ ਹੈ, ਜਿੱਥੇ ਉਹ ਆਪਣੇ ਰਸੋਈ ਵਾਸਤੇ, ਆਪਣੇ ਘਰ ਵਾਸਤੇ ਰਾਸ਼ਨ ਲੈਣ ਜਾਂਦਾ ਹੈ, ਤੇ ਅੱਜ ਤੁਸੀਂ ਵੀ ਦੇਖ ਰਹੇ ਹੋ ਤੁਹਾਡੇ ਇਲੈਕਟ੍ਰੋਨਿਕ ਮੀਡੀਆ ਦੇ ਜ਼ਰੀਏ, ਪ੍ਰਿੰਟਡ ਮੀਡੀਆ ਦੇ ਜ਼ਰੀਏ ਜੋ ਲੋਕ ਬਿਆਨ ਕਰ ਰਹੇ ਆ ਕਿ ਜੇ ਕਿਸੇ ਦਾ ਪਹਿਲਾਂ 5000 ਰੁਪਏ ਦਾ ਸਮਾਨ ਬਣਦਾ ਸੀ ਤੇ ਅੱਜ 3500 ਰੁਪਏ ਦਾ ਸਮਾਨ ਬਣਦਾ, ਘੱਟੋ ਘੱਟ 1500 ਰੁਪਈਆ ਉਸ ਵਿਅਕਤੀ ਨੂੰ ਫਾਇਦਾ ਹੋਇਆ। ਜਿੱਥੇ ਮੈਂ ਗੱਲ ਕਰਾਂ ਖੇਤੀਬਾੜੀ ਦਾ ਖੇਤਰ, ਖੇਤੀਬਾੜੀ ਖੇਤਰ ਦੇ ਵਿੱਚ ਜਿੱਥੇ ਅਸੀਂ ਖੇਤੀਬਾੜੀ ਦੇ ਸੰਦ, ਔਜ਼ਾਰ, ਟਰੈਕਟਰ ਜੋ ਵੀ ਖਰੀਦਦੇ ਹਾਂ, ਤੇ ਉੱਥੇ ਮੈਂ ਗੱਲ ਕਰਾਂ ਦੋ ਚਾਰ ਮੋਟੀਆਂ ਚੀਜ਼ਾਂ ਦੀ ਕਿ ਜਿਹੜੇ ਟਰੈਕਟਰ ਤੇ ਟਾਇਰ ਤੇ ਪੁਰਜੇ ਸੀ ਖੇਤੀ ਦੇ, ਜਿੱਥੇ ਉਹਨਾਂ ਤੇ 18% ਟੈਕਸ ਲੱਗਦਾ ਸੀ, ਅੱਜ 5% ਟੈਕਸ ਹੋ ਗਿਆ। ਦੇਖੋ, 13% ਟੈਕਸ ਹੈ ਜਿਹੜਾ ਉਹ ਘਟਿਆ। ਔਰ ਖੇਤੀਬਾੜੀ ਦੇ ਨਾਲ ਸੰਬੰਧਿਤ, ਬਾਗਬਾਨੀ ਦੇ ਨਾਲ ਸੰਬੰਧਿਤ ਜਿਹੜੀ ਮਸ਼ੀਨਰੀ ਹੈ, ਜਿਹਤੇ ਪਹਿਲਾਂ 12% ਟੈਕਸ ਲੱਗਦਾ ਸੀ, ਅੱਜ ਉਹ ਤੇ ਟੈਕਸ ਹੈ ਜਿਹੜਾ ਉਹ 5% ਕਰ ਦਿੱਤਾ ਗਿਆ। ਜਿੱਥੇ ਹੁਣ ਅਸੀਂ ਗੱਲ ਕਰਦੇ ਹਾਂ ਜਿਹੜੇ ਸਾਡੇ ਵੱਡੇ ਵਹੀਕਲ ਨੇ, ਕਾਰਾਂ ਨੇ ਜਾਂ ਸਕੂਟਰ, ਮੋਟਰਸਾਈਕਲ ਨੇ, ਉਹਦੇ ਵਿੱਚ ਤੁਸੀਂ ਦੇਖੋ ਕਿ ਅੱਜ ਜਿਹੜੀ ਕੱਲ੍ਹ ਦੀ ਤਾਜ਼ਾ ਰਿਪੋਰਟ ਆਈ ਹੈ ਕਿ ਹੰਡੂਈ ਕੰਪਨੀ ਹੈ, ਮਰੂਤੀ ਕੰਪਨੀ ਹੈ, ਇਹ ਦੋ ਕੰਪਨੀਆਂ ਦੀ ਤਾਂ ਮੈਂ ਮੇਨ ਗੱਲ ਇਸ ਕਰਕੇ ਕੀਤੀ ਹੈ ਕਿ ਕੱਲ੍ਹ ਇਹਨਾਂ ਦਾ ਜਿਹੜਾ ਅੰਕੜਾ ਹੈ ਉਹ ਸਾਹਮਣੇ ਆਇਆ ਕਿ ਪਹਿਲਾਂ ਵੀ ਜਦੋਂ ਤਿਉਹਾਰਾਂ ਦੇ ਦਿਨ ਆਉਂਦੇ ਸੀ ਤੇ ਜਿਹੜੀਆਂ ਕੰਪਨੀਆਂ ਸੀਗੀਆਂ ਉਹ ਇੱਕ ਲਾਭ ਦੇ ਰੂਪ ਦੇ ਵਿੱਚ ਲੋਕਾਂ ਨੂੰ ਇੱਕ ਦਿੰਦੀਆਂ ਸੀਗੀਆਂ, ਮਤਲਬ ਕਿ ਤੁਹਾਨੂੰ ਜੇ ਤੁਸੀਂ ਅੱਜ ਦੀਵਾਲੀ ਦੇ ਮੌਕੇ ਬੰਪਰ ਜਿਹੜਾ ਹੈਗਾ, ਮਤਲਬ ਤੁਹਾਨੂੰ ਇੱਕ ਲਾਭ ਦੇਵਾਂਗੇ ਕਿ ਜੇ ਤੁਸੀਂ ਖਰੀਦ ਕਰੋਗੇ। ਪਰ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਕਿਹਾ ਕਿ ਜਿੱਥੇ ਕੰਪਨੀਆਂ ਨੇ ਤੁਹਾਨੂੰ ਇੱਕ ਤੋਹਫੇ ਦੇ ਰੂਪ ਦੇ ਵਿੱਚ ਛੋਟ ਕਰਦੇ ਹੈ, ਤੇ ਸਰਕਾਰ ਨੇ ਜਿਹੜਾ ਉਹ GST ਜਿਹੜੀਆਂ ਕਾਰਾਂ ਸੀ 18% ਤੋਂ 28% ਤੋਂ ਘਟਾ ਕੇ 18 ਕੀਤਾ, ਕਈਆਂ ਦੇ ਉੱਤੇ 18 ਤੋਂ ਘਟਾ ਕੇ 12 ਵੀ ਕੀਤਾ, ਚਾਹੇ ਉਹ ਛੋਟੀਆਂ ਸਕੂਟਰੀਆਂ ਚਾਹੇ ਮੋਟਰਸਾਈਕਲ ਹੈ। ਤੇ ਕੱਲ੍ਹ ਜੇ ਆਪਾਂ ਗੱਲ ਕਰੀਏ ਕਿ ਇੱਕ ਹੰਡੂਈ ਕੰਪਨੀ ਹੈ ਔਰ 35 ਸਾਲਾਂ ਦਾ ਰਿਕਾਰਡ ਟੁੱਟਿਆ ਕਿ 35 ਸਾਲਾਂ ਦੇ ਵਿੱਚ 80,000 ਕਾਰਾਂ ਦੀ ਬੁਕਿੰਗ ਹੋਣੀ ਔਰ ਇੱਕੇ ਦਿਨ ਦੇ ਵਿੱਚ 11,000 ਕਾਰਾਂ ਦਾ ਵਿਕਣਾ, ਇਹ ਬਹੁਤ ਵੱਡਾ ਮੈਂ ਸਮਝਦਾ ਕਿ ਇੱਕ ਤਬਦੀਲੀ ਹੈ, ਇਨਕਲਾਬ ਹੈ, ਕਿਉਂਕਿ ਇੱਕ ਕਾਰ ਦੇ ਮਗਰ ਜਿੰਨਾ ਵੀ ਅਸੀਂ ਦੇਖਦੇ ਹਾਂ, ਚਾਹੇ ਉਹ ਛੋਟੀ ਕਾਰ ਹੈ ਚਾਹੇ ਉਹ ਵੱਡੀ ਗੱਡੀ ਹੈ, ਤਾਂ ਉਹਦੇ ਉੱਪਰ 1 ਲੱਖ ਤੋਂ ਲੈ ਕੇ 1,70,000 ਰੁਪਏ ਤੱਕ ਦੀ ਕਟੌਤੀ ਹੋਈ ਹੈ ਤੇ ਮੈਂ ਸਮਝਦਾ ਕਿ ਇਹਦੇ ਨਾਲ ਬਹੁਤ ਵੱਡਾ ਲਾਭ ਮਿਲਿਆ। ਸੋ ਇਹਦੇ ਨਾਲ ਮੈਂ ਜਿੱਥੇ ਗੱਲ ਕਿਸਾਨਾਂ ਦੀ ਕੀਤੀ ਹੈ ਕਿ ਖੇਤੀਬਾੜੀ ਖੇਤਰ ਦੇ ਵਿੱਚ ਜਾਂ ਜਿਹੜਾ ਮੱਧ ਵਰਗੀ ਜਿਹੜੀ ਆਪਾਂ ਰਸੋਈ ਦੀ ਗੱਲ ਕੀਤੀ ਹੈ ਕਿ ਰਸੋਈ ਦਾ ਪਹਿਲਾਂ ਬਜਟ ਦੀ ਅਸੀਂ ਗੱਲ ਕੀਤੀ ਕਿ ਜੇ 5000 ਸੀ ਤੇ ਅੱਜ 3500 ਹੋਇਆ, ਤਾਂ ਇਹਦੇ ਵਿੱਚ ਜਿੱਥੇ ਅਮੀਰ ਲੋਕ ਕਾਰਾਂ ਖਰੀਦਦੇ ਨੇ, ਤੇ ਮੈਂ ਸਮਝਦਾ ਕਿ ਕੁਝ ਉਹ ਲੋਕ ਵੀ ਨੇ ਜਿਹੜੇ ਬਿਮਾਰੀਆਂ ਤੋਂ ਪੀੜਤ ਨੇ, ਜਿਵੇਂ ਕੈਂਸਰ ਦੀ ਇੱਕ ਨਾਮੁਰਾਦ ਬਿਮਾਰੀ ਹੈ, ਜਾਂ ਸ਼ੂਗਰ ਹੈ, ਜਾਂ ਦਿਲ ਦੀਆਂ ਬਿਮਾਰੀਆਂ ਨੇ, ਜਾਂ ਗੁਰਦਿਆਂ ਦੀਆਂ ਬਿਮਾਰੀਆਂ ਨੇ। ਉਹਦੇ ਸੰਬੰਧ ਦੇ ਵਿੱਚ ਵੀ ਕਈ ਦਵਾਈਆਂ ਇਹੋ ਜਿਹੀਆਂ ਸੀ ਜਿਹੜੀਆਂ ਬਹੁਤ ਵੱਡੀ ਰਾਹਤ ਦਿੱਤੀ ਹੈ, ਜਿਨ੍ਹਾਂ ਦੇ ਉੱਪਰ ਖਾਸ ਤੌਰ ਤੇ ਜਿਵੇਂ ਕੈਂਸਰ ਦੀ ਦਵਾਈ ਹੈ, ਉਹਦੇ ਤੋਂ ਬਿਲਕੁਲ GST ਖਤਮ ਕਰਤੀ ਹੈ। ਔਰ ਜਿਵੇਂ ਮੈਡੀਕਲ ਦੇ ਵਿੱਚ ਜਿਹੜੇ ਚਸ਼ਮੇ ਆਉਂਦੇ ਸੀ ਜਾਂ ਕੋਈ ਥਰਮਾਮੀਟਰ ਆਉਂਦੇ ਸੀ ਜਾਂ ਜਿਸ ਤਰ੍ਹਾਂ ਦੀ ਕੋਈ ਗ੍ਰੇਡ ਆਕਸੀਜਨ ਸੀ, ਇਹ ਸਾਰਿਆਂ ਦੇ ਉੱਪਰੋਂ 12-12% ਜਿਹੜੀ GST ਸੀ ਉਹ ਘਟਾ ਕੇ 5% ਕਰ ਦਿੱਤੀ ਗਈ ਹੈ। ਔਰ ਇੱਕ ਹੋਰ ਵੀ ਬੜਾ ਮੈਂ ਸਮਝਦਾ ਕਿ ਜਿਹੜਾ ਨਿੱਜੀ ਸਿਹਤ ਦੇ ਵਿੱਚ ਅਸੀਂ ਬੀਮਾ ਕਰਾਉਂਦੇ ਹਾਂ, ਪਹਿਲਾਂ ਬੀਮੇ ਤੇ ਅਸੀਂ 18%, ਜੇ ਸਾਨੂੰ ਮੰਨ ਲਓ ਕੋਈ ਕਿਸ਼ਤ 17,000 6 ਮਹੀਨਿਆਂ ਬਾਅਦ ਆਉਂਦੀ ਸੀ, ਤੇ ਅੱਜ ਜਦੋਂ 18% ਤੋਂ ਜਿਹੜੀ ਉਹ GST ਹਟਾਤੀ ਹੈ, ਤੇ ਉਹਦੇ ਨਾਲ ਸਾਨੂੰ ਲਗਭਗ 2000 ਤੋਂ ਲੈ ਕੇ 2500 ਰੁਪਏ ਦਾ ਫਾਇਦਾ ਹੋਇਆ। ਤਾਂ ਇੱਥੇ ਜਿੱਥੇ ਅਸੀਂ ਗੱਲ ਕਰਦੇ ਹਾਂ ਸਿੱਖਿਆ ਦੇ ਖੇਤਰ ਦੇ ਵਿੱਚ, ਤੇ ਸਿੱਖਿਆ ਦੇ ਖੇਤਰ ਦੇ ਵਿੱਚ ਜਿਵੇਂ ਕੋਈ ਪੈਨਸਲ ਸੀ ਜਾਂ ਰਬੜ ਸੀ ਜਾਂ ਨਕਸ਼ੇ ਸੀ ਜਾਂ ਚਾਰਟ ਸੀ ਜਾਂ ਕਿਤਾਬਾਂ ਸੀ ਜਾਂ ਕਾਪੀਆਂ ਸੀ, ਕੋਈ ਵੀ ਸਿੱਖਿਆ ਦੇ ਵਿੱਚ ਜਿਹੜੀ ਅਸੀਂ ਚੀਜ਼ ਮਤਲਬ ਵਰਤਦੇ ਹਾਂ, ਉਹ ਕੋਈ 18% ਸੀ, ਕੋਈ 12% ਸੀ, ਕੋਈ 5% ਸੀ, ਤੇ ਇਹ ਸਾਰਾ ਕੁਝ ਇਹ ਤੋਂ GST ਹਟਾ ਕੇ 0% ਕਰ ਦਿੱਤੀ ਹੈ। ਮੈਂ ਸਮਝਦਾ ਕਿ ਜਿਹੜੇ ਸਾਡੇ ਵਿਦਿਆਰਥੀ ਐਜੂਕੇਸ਼ਨ ਲੈ ਰਹੇ ਨੇ, ਪੜ੍ਹ ਰਹੇ ਨੇ, ਉਹਨਾਂ ਲਈ ਵੀ ਇੱਕ ਬਹੁਤ ਵੱਡਾ ਇਹ ਲਾਭ ਦੇਣ ਵਾਲਾ ਕਦਮ ਹੈ। ਸੋ ਇਹਦੇ ਨਾਲ ਹੀ ਜਿੱਥੇ ਅਸੀਂ ਘਰਾਂ ਦੇ ਵਿੱਚ ਇਲੈਕਟ੍ਰਿਕ ਜਿਹੜਾ ਸਮਾਨ ਵਰਤਦੇ ਹਾਂ, ਇਲੈਕਟ੍ਰੋਨਿਕਸ, ਚਾਹੇ ਉਹ LED ਹੈ, ਚਾਹੇ ਉਹ ਵਾਸ਼ਿੰਗ ਮਸ਼ੀਨ ਹੈ, ਚਾਹੇ ਸਾਡੀਆਂ ਉਹ ਅਸੀਂ ਕਹਿ ਸਕਦੇ ਹਾਂ ਡਿਸ਼ ਹੈ, ਜਾਂ ਫਰਿੱਜਾਂ ਖਰੀਦਦੇ ਹਾਂ, ਜਾਂ ਅਸੀਂ AC ਖਰੀਦਦੇ ਹਾਂ, ਤੇ ਉਹਦੇ ਵਿੱਚ ਵੀ ਖਾਸ ਤੌਰ ਤੇ ਜਿਹੜੇ ਅਸੀਂ AC, washing ਮਸ਼ੀਨਾਂ, ਫਰਿੱਜ ਹੈ, ਉਹ ਸਾਰਿਆਂ ਦੇ ਉੱਪਰ ਪਹਿਲਾਂ 28% ਟੈਕਸ ਲੱਗਦਾ ਸੀ, ਲੇਕਿਨ ਅੱਜ ਉਹ ਟੈਕਸ ਹੈ ਜਿਹੜਾ 18% ਹੋ ਚੁੱਕਿਆ। ਤਾਂ ਮੈਂ ਸਮਝਦਾ ਕਿ ਜਿਹੜਾ ਇਹ ਟੈਕਸ ਦੇ ਵਿੱਚ ਕਟੌਤੀ ਹੋਈ ਹੈ, ਇਹਦੇ ਨਾਲ ਦੋ ਲਾਭ ਹੋਣ ਵਾਲੇ ਹੈ। ਸਭ ਤੋਂ ਪਹਿਲਾਂ ਇਹਦੇ 'ਚ ਲਾਭ ਕਿਹੜਾ ਹੋਣਾ ਹੈ ਕਿ ਇਹਦੇ ਨਾਲ ਜਿਹੜਾ ਵਪਾਰ ਹੈ ਉਹ ਵਧਣਾ ਹੈ, ਤੇ ਜਦੋਂ ਵਪਾਰ ਵਧੂਗਾ, ਜਿਹੜਾ ਵਿਅਕਤੀ ਸਸਤੀ ਚੀਜ਼ ਨੂੰ ਖਰੀਦਣ ਵਾਸਤੇ ਜਿਹਦੀ ਪਹੁੰਚ ਬਣੂਗੀ, ਤੇ ਉਹ ਬਾਜ਼ਾਰ ਦੇ ਵਿੱਚ ਜਾਊਗਾ ਤੇ ਜਿਹੜਾ ਪੈਸਾ ਉਹ ਬਾਜ਼ਾਰ ਦੇ ਵਿੱਚ ਆਊਗਾ। ਜਦੋਂ ਪੈਸਾ ਬਾਜ਼ਾਰ ਦੇ ਵਿੱਚ ਆਊਗਾ ਤੇ ਫਿਰ ਸਰਕਾਰ ਕੋਲੇ ਜਿਹੜੀ GST ਹੈ ਉਹ ਇਕੱਠੀ ਹੋਊਗੀ। ਜਦੋਂ GST ਸਹੀ ਰੂਪ 'ਚ ਕਲੈਕਸ਼ਨ ਹੋਊਗੀ, ਇਕੱਠੀ ਹੋਊਗੀ, ਤੇ ਫਿਰ ਸਰਕਾਰ ਕੋਲੇ ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ, ਦੇਸ਼ ਦੀ ਤਰੱਕੀ ਕਰਨ ਵਾਸਤੇ ਫਿਰ ਇੱਕ ਇੱਕ ਟੈਕਸ ਦੇ ਰੂਪ ਜਿਹੜਾ ਪੈਸਾ ਇਕੱਠਾ ਹੋਊਗਾ, ਤੇ ਸਰਕਾਰ ਫਿਰ ਉਹ ਪੈਸੇ ਨੂੰ ਲੋਕਾਂ ਦੀ ਸੁੱਖ ਸਹੂਲਤ ਵਾਸਤੇ ਤੇ ਦੇਸ਼ ਦੀ ਤਰੱਕੀ ਵਾਸਤੇ ਵਰਤੂਗੀ।
ਦੂਜੀ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਸਾਡਾ ਸਵਦੇਸ਼ੀ, ਸਾਡੇ ਦੇਸ਼ ਦਾ ਬਣਿਆ ਹੋਇਆ ਜਿਹੜਾ ਮਾਲ ਹੈ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਕਿਹਾ ਕਿ ਸਾਨੂੰ ਜਿਹੜਾ ਕੋਈ ਬਾਹਰਲਾ ਸਮਾਨ ਹੈ, ਅਸੀਂ ਵਿਦੇਸ਼ ਤੋਂ ਮੰਗਾਉਣੇ ਆ, ਸਾਨੂੰ ਉਹਤੇ ਨਿਰਭਰ ਨਹੀਂ ਹੋਣਾ ਚਾਹੀਦਾ। ਸਾਨੂੰ ਆਪਣੇ ਆਪ ਦੇ ਵਿੱਚ, ਜਿਵੇਂ ਉਹਨਾਂ ਨੇ MSME ਦੀ ਗੱਲ ਕੀਤੀ ਕਿ ਜਿਹੜੇ ਛੋਟੇ ਉਦਯੋਗ ਨੇ, ਛੋਟੇ ਉਦਯੋਗਾਂ ਦੇ ਉੱਪਰ ਵੀ, ਜਿਵੇਂ ਮੰਨ ਲਓ ਸੀਮਿੰਟ ਹੈ, ਕਿਸੇ ਨੇ ਘਰ ਬਣਾਉਣਾ ਜਾਂ ਸੀਮਿੰਟ ਦੀਆਂ ਫੈਕਟਰੀਆਂ ਜਾਂ ਸੀਮਿੰਟ ਨਾਲ ਬਣਨ ਵਾਲੇ ਕੁਝ ਉਦਯੋਗ ਜਿਹੜੇ ਚੱਲਦੇ ਨੇ, ਤੇ ਉਹਦੇ ਉੱਪਰ ਵੀ 28 ਤੋਂ 18% ਜਿਹੜਾ ਟੈਕਸ ਉਹਨਾਂ ਨੇ ਘਟਾਇਆ ਹੈ। ਤੇ ਇਹ ਆਮ ਇੱਕ ਮੈਂ ਸਮਝਦਾ ਕਿ ਜਿਹੜਾ ਵਿਅਕਤੀ ਸਧਾਰਨ ਹੈ, ਜਿਹਨੇ ਕੋਈ ਮਕਾਨ ਪਾਉਣਾ, ਉਹਨੂੰ ਵੀ ਫਾਇਦਾ ਹੋਇਆ ਔਰ ਜਿਹਦੇ ਨਾਲ ਇੰਡਸਟਰੀ ਹੈ ਜਿਹੜੀ, ਉਹ ਵੀ ਗਰੋਥ ਕਰੇਗੀ। ਉਹਨਾਂ ਨੇ ਇਹ ਗੱਲ ਕਹੀ ਕਿ ਸਾਨੂੰ ਜਿਹੜਾ ਆਪਣਾ ਲਘੂ ਉਦਯੋਗ ਹੈ ਜਾਂ ਕੁਟੀਰ ਉਦਯੋਗ ਹੈ ਜਾਂ ਛੋਟੇ ਉਦਯੋਗ ਹੈ, ਉਹਨੂੰ ਮਜ਼ਬੂਤ ਕਰਨ ਖਾਤਰ ਉਹਨਾਂ ਨੂੰ ਟੈਕਸ ਘਟੇ, ਤੇ ਜਿੰਨਾ ਟੈਕਸ ਘਟੂਗਾ ਤੇ ਉਹਦੇ ਨਾਲ ਜਿੰਨੀ ਵੀ ਜਿਹੜੀ ਇੰਡਸਟਰੀ 'ਚ ਬੜ੍ਹਾਵਾ ਹੋਊਗਾ ਤੇ ਉਹਦੇ ਨਾਲ ਜਿਹੜੀ ਬੇਰੁਜ਼ਗਾਰੀ ਹੈ ਉਹ ਵੀ ਘਟੂਗੀ। ਸੋ ਇਸ ਕਰਕੇ ਇਹ GST ਦੇ ਨਾਲ ਮੈਂ ਸਮਝਦਾ ਕਿ ਕੇਵਲ ਇਕੱਲੇ ਆਪਾਂ ਜੇ ਕਹਿ ਦਈਏ ਕਿ ਕਾਰਾਂ ਸਸਤੀਆਂ ਹੋ ਗਈਆਂ ਤੇ ਲੋਕਾਂ ਨੇ ਖਰੀਦ ਲਈਆਂ, ਜਿਨ੍ਹਾਂ ਕੋਲੇ ਪੈਸਾ ਸੀ ਉਹਨਾਂ ਨੂੰ ਨਹੀਂ, ਬਲਕਿ ਖੇਤੀ ਦੇ ਖੇਤਰ 'ਚ ਆਮ ਜਿਹੜਾ ਮੱਧ ਵਰਗ ਵਿਅਕਤੀ ਹੈ, ਜਿਹਨੇ ਰਸੋਈ ਦਾ ਸਮਾਨ ਖਰੀਦਣਾ, ਉਹਨੂੰ, ਜਿੱਥੇ ਅਸੀਂ ਕਹਿ ਸਕਦੇ ਹਾਂ ਕਿ ਸਿੱਖਿਆ ਦੇ ਖੇਤਰ ਦੇ ਵਿੱਚ, ਸਿਹਤ ਦੇ ਖੇਤਰ ਦੇ ਵਿੱਚ, ਅਸੀਂ ਜਿੱਥੇ ਵੀ ਨਿਗਾਹ ਮਾਰਦੇ ਹਾਂ, 0 ਤੋਂ ਲੈ ਕੇ 100 ਤੱਕ ਜੇ ਅਸੀਂ ਗਿਣਤੀ ਕਰਦੇ ਹਾਂ, ਤਾਂ ਜਿੰਨੀ ਵੀ ਇਹਦੇ ਵਿੱਚ ਕੋਈ ਚੀਜ਼ ਜਾਂ ਜਿੰਨੇ ਵੀ ਵਰਗ ਆਉਂਦੇ ਆ, ਉਹਨਾਂ ਸਾਰਿਆਂ ਨੂੰ ਇਹਦਾ ਫਾਇਦਾ ਹੋਇਆ। ਔਰ ਮੈਂ ਇਹ ਵੀ ਸਮਝਦਾ ਕਿ ਜਿੱਥੇ GST ਦੋ ਸਲੈਬਾਂ ਹੋਈਆਂ, ਇਹ ਕਈ ਜਿਹੜੇ ਸਾਡੇ ਵਿਰੋਧੀ ਪਾਰਟੀਆਂ, ਖਾਸ ਤੌਰ ਤੇ ਕਾਂਗਰਸ, ਜਿਹੜੀ ਕਿ GST ਨੂੰ ਪਹਿਲਾਂ ਲੈ ਕੇ ਆਉਣਾ ਚਾਹੁੰਦੀ ਸੀ, ਪਰ ਉਹਨਾਂ ਦੀ ਹਿੰਮਤ ਨਹੀਂ ਪਈ। ਮੈਂ ਸਮਝਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਤਕੜਾ ਫੈਸਲਾ ਕਰਕੇ GST ਲਾਗੂ ਕੀਤੀ ਤੇ ਅੱਜ ਵਪਾਰੀ ਵੀ ਇਸ ਗੱਲ ਨੂੰ ਸਮਝਦੇ ਆ ਕਿ ਜੇ ਟੈਕਸ ਘਟਿਆ ਤੇ ਉਹਦੇ ਨਾਲ ਜਿਹੜਾ ਆਮ ਵਿਅਕਤੀ ਆ ਉਹ ਚੀਜ਼ ਖਰੀਦੂਗਾ ਔਰ ਖਰੀਦਣ ਦੇ ਨਾਲ ਉਹਨਾਂ ਕੋਲੇ ਵੀ ਪੈਸਾ ਆਊਗਾ, ਬਾਜ਼ਾਰ ਦੇ ਵਿੱਚ ਵੀ ਪੈਸਾ ਆਊਗਾ। ਪਰ ਕਾਂਗਰਸ ਹੈ ਜਾਂ ਜਿਹੜੀਆਂ ਵਿਰੋਧੀ ਪਾਰਟੀਆਂ, ਉਹਨਾਂ ਨੂੰ ਹੁਣ ਕੋਈ ਰਸਤਾ ਨਹੀਂ ਦਿਖ ਰਿਹਾ। ਜਿਵੇਂ ਉਹ ਕਹਿ ਰਹੇ ਆ ਜੀ GST ਇਹਨਾਂ ਨੇ ਲਾਈ ਆਪ ਸੀ, ਆਪ ਘਟਾਤੀ, ਇਸ ਤਰ੍ਹਾਂ ਦੀ ਵਿਅੰਗ ਕਰ ਰਹੇ ਆ। ਮੈਂ ਕਹਿੰਦਾ ਕਿ ਜੇ GST ਲਾਈ ਸੀ ਤੇ GST ਦੇ ਵਿੱਚ ਜੇ ਪੈਸਾ ਇਕੱਠਾ ਹੋਇਆ ਤੇ ਉਹ ਸਾਰਾ ਪੈਸਾ ਦੇਸ਼ ਦੀ ਤਰੱਕੀ ਲਈ ਹੀ ਵਰਤਿਆ ਗਿਆ। ਜੇ ਅੱਜ 5 ਲੱਖ ਤੱਕ ਦਾ ਇਲਾਜ ਫ੍ਰੀ ਮਿਲਦਾ ਹੈ, ਜੇ ਅੱਜ ਸਾਡਾ ਦੇਸ਼ ਫਾਟਕ ਰਹਿਤ ਹੋ ਰਿਹਾ ਹੈ, ਜੇ ਅੱਜ ਸਾਡੇ ਦੇਸ਼ ਦੀ ਤਰੱਕੀ ਹੋ ਰਹੀ ਹੈ, ਘਰ ਘਰ ਅਨਾਜ ਪਹੁੰਚ ਰਿਹਾ ਹੈ ਤੇ ਦਵਾਈਆਂ ਸਸਤੀਆਂ ਹੋ ਰਹੀਆਂ, ਉਹ ਸਾਰਾ ਕੁਝ ਉਸ ਸਮੇਂ ਚਾਰ ਸਲੈਬਾਂ ਦੀ ਜਦੋਂ ਸ਼ੁਰੂਆਤ ਕੀਤੀ GST ਦੇ ਵਿੱਚ, ਤੇ ਮੈਂ ਸਮਝਦਾ ਉਦੋਂ ਵੀ ਦੇਸ਼ ਦੇ ਵਿੱਚ ਬਹੁਤ ਵੱਡਾ ਇੱਕ ਇਨਕਲਾਬ ਆਇਆ। ਤੇ ਜੇ ਅੱਜ ਸਰਕਾਰ ਨੂੰ ਲੱਗਿਆ ਕਿ ਸਾਨੂੰ ਟੈਕਸ ਜਿਹੜਾ ਹੈਗਾ ਚਾਰ ਸਲੈਬਾਂ ਦੇ ਵਿੱਚ ਇਕੱਠਾ ਹੋਇਆ ਤੇ ਅਸੀਂ ਕਿਉਂ ਨਾ ਲੋਕਾਂ ਨੂੰ ਰਾਹਤ ਦਈਏ, ਆਪਣੇ ਕਿਉਂ ਨਾ ਦੇਸ਼ ਵਾਸੀਆਂ ਨੂੰ ਰਾਹਤ ਦਈਏ, ਤੇ ਜੇ ਉਹਨਾਂ ਨੇ ਇੱਕ ਐਡਾ ਵੱਡਾ ਸ਼ਲਾਘਾਯੋਗ ਕਦਮ ਉਠਾਇਆ, ਤੇ ਮੈਂ ਸਮਝਦਾ ਕਿ ਇਹਦੇ ਨਾਲ ਦੇਸ਼ ਦੀ ਅਰਥ ਵਿਵਸਥਾ ਵੀ ਮਜ਼ਬੂਤ ਹੋਣੀ ਹੈ।
ਤਰੱਕੀ ਵੀ ਹੋਣੀ ਹੈ, ਲੋਕਾਂ ਨੂੰ ਸੁੱਖ ਸਹੂਲਤਾਂ ਵੀ ਮਿਲਣੀਆਂ। ਔਰ ਜਿੱਥੋਂ ਤੱਕ ਗੱਲ ਸਵਦੇਸ਼ੀ ਦੀ ਹੈ, ਜਦੋਂ ਪ੍ਰਧਾਨ ਮੰਤਰੀ ਜੀ ਨੇ ਸੰਬੋਧਨ ਕੀਤਾ ਤੇ ਮੈਂ ਵੀ ਤੁਹਾਡੇ ਜ਼ਰੀਏ ਸਾਰੇ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਅਸੀਂ ਆਪਣੇ ਦੇਸ਼ ਦਾ ਬਣਿਆ ਹੋਇਆ ਸਮਾਨ ਖਰੀਦੀਏ, ਤਾਂ ਕਿ ਜੇ ਅਸੀਂ ਵਿਦੇਸ਼ੀ ਕੰਪਨੀਆਂ ਦਾ ਸਮਾਨ ਖਰੀਦਦੇ ਹਾਂ, ਕਿਉਂਕਿ ਅੱਜ Made in India, Make in India ਦਾ ਜਿਹੜਾ ਨਾਅਰਾ ਉਹਨਾਂ ਨੇ ਦਿੱਤਾ ਹੈ, ਉਹਦੇ ਵਿੱਚ ਮੈਂ ਸਮਝਦਾ ਕਿ ਅਸੀਂ ਬੜੇ ਕਾਮਯਾਬ ਹੋਏ ਹਾਂ। ਜੇ ਅਸੀਂ ਆਪਣੇ ਦੇਸ਼ ਦਾ ਬਣਿਆ ਹੋਇਆ ਸਮਾਨ ਖਰੀਦਾਂਗੇ ਤੇ ਜਿਹੜਾ ਸਾਡਾ ਪੈਸਾ ਹੈ ਉਹ ਸਾਡੇ ਦੇਸ਼ ਵਿੱਚ ਹੀ ਰਹੇਗਾ। ਸੋ ਇਹ ਵੀ ਬੇਨਤੀ ਹੈ ਕਿ ਸਾਡੇ ਦੇਸ਼ ਦੇ ਲੋਕਾਂ ਨੂੰ ਪ੍ਰਧਾਨ ਮੰਤਰੀ ਦਾ ਸੁਨੇਹਾ ਜਿਹੜਾ ਦਿੱਤਾ ਹੈ ਉਹ 'ਤੇ ਅਮਲ ਕਰਨਾ ਚਾਹੀਦਾ ਹੈ। ਆਪਣੇ ਦੇਸ਼ ਦੇ ਬਣੇ ਵਿੱਚ ਦੇਸ਼ ਦੀ ਬਣੀ ਹੋਈ ਚੀਜ਼ ਨੂੰ ਖਰੀਦਣਾ ਚਾਹੀਦਾ ਹੈ, ਸਵਦੇਸ਼ੀ ਨੂੰ ਅਪਣਾਉਣਾ ਚਾਹੀਦਾ ਹੈ। ਇਹ ਵੀ ਇੱਕ ਬਹੁਤ ਵੱਡਾ ਸਾਡੇ ਲਈ ਜਿਹੜਾ ਹੈਗਾ ਸਾਡੇ ਦੇਸ਼ ਦੀ ਇਕੋਨਮੀ ਨੂੰ ਹੁਲਾਰਾ ਦੇਵੇਗਾ। ਸੋ ਅੱਜ ਮੈਂ ਤੁਹਾਡੇ ਜ਼ਰੀਏ ਸਾਰੇ ਦੇਸ਼ ਵਾਸੀਆਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ ਔਰ ਅਪੀਲ ਵੀ ਕਰਦਾ ਕਿ ਜੋ GST ਦਾ ਬੋਝ ਪਹਿਲਾਂ 4 ਸਲੈਬਾਂ ਦੇ ਵਿੱਚ ਅਸੀਂ ਕਹਿੰਦੇ ਸੀ, ਪਰ ਮੈਂ ਸਮਝਦਾ ਕਿ ਜਿਹੜਾ 2 ਸਲੈਬਾਂ ਰੱਖ ਕੇ 28 ਤੋਂ 18 ਹੋਇਆ ਤੇ 18 ਵਾਲਾ 12 ਵੀ ਆਇਆ ਤੇ 12 ਵਾਲਾ 5 ਵੀ ਆਇਆ ਤੇ 5 ਵਾਲਾ ਜਿਹੜਾ 0% ਟੈਕਸ ਹੋਇਆ, ਇਹਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ। ਔਰ ਇਹਦੇ ਨਾਲ ਜਿੱਥੇ ਰਾਹਤ ਮਿਲੇਗੀ ਉੱਥੇ ਦੇਸ਼ ਦੇ ਲਈ ਟੈਕਸ ਇਕੱਠਾ ਹੋ ਕੇ ਸਾਡੇ ਦੇਸ਼ ਦੀ ਤਰੱਕੀ ਵੀ ਹੋਊਗੀ, ਸਾਡੇ ਲੋਕਾਂ ਨੂੰ ਸੁੱਖ ਸਹੂਲਤਾਂ ਮਿਲਣਗੀਆਂ। ਮੈਂ ਤੁਹਾਡੇ ਸਾਹਮਣੇ ਇਹ ਸਾਰੀ ਗੱਲ ਰੱਖੀ ਹੈ, ਜੇ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਰ ਸਕਦੇ ਹੋ।
ਵਿਰੋਧੀ ਪਾਰਟੀਆਂ ਕਹਿੰਦੀਆਂ ਵੀ ਜਿਹੜਾ ਹੜ੍ਹ ਪੀੜਤਾਂ ਲਈ ਫੰਡ ਸੀ ਉਹਦੀ ਰਕਮ ਜ਼ਿਆਦਾ ਹੋ ਸਕਦੀ ਸੀ, ਕਿਤੇ ਨਾ ਕਿਤੇ ਪੰਜਾਬ ਨਾਲ ਮਤਲਬ ਵਿਤਕਰਾ ਕੀਤਾ ਜਾਂਦਾ ਇਸ ਚੀਜ਼ ਨੂੰ ਲੈ ਕੇ, ਇਹ ਪੂਰੇ ਇੰਡੀਆ ਦੇ ਲਈ ਜਿਹੜੀ GST ਹੋਈ ਹੈ।
ਹਾਂ, ਦੇਖੋ, ਜਿੱਥੋਂ ਤੱਕ ਹੜ੍ਹ ਪੀੜਤਾਂ ਦੀ ਤੁਸੀਂ ਗੱਲ ਕੀਤੀ ਹੈ, ਇਹਦੇ ਪਿੱਛੇ ਪਹਿਲਾਂ ਵੀ ਬਹਿਸ ਬਹੁਤ ਹੋ ਚੁੱਕੀ ਹੈ, ਕਿਉਂਕਿ ਜੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਇੱਥੇ ਆਏ ਸੀ, ਉਹਨਾਂ ਨੇ 1600 ਕਰੋੜ ਰੁਪਈਆ ਇੱਕ ਆਪਣੇ ਫੰਡ ਦੇ ਵਿੱਚੋਂ ਉਹਨਾਂ ਨੇ ਜਾਰੀ ਕੀਤਾ ਸੀ। ਮੈਂ ਵੀ ਉਸ ਸਮੇਂ ਉੱਥੇ ਹੀ ਸੀ ਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਇਹ 1600 ਕਰੋੜ ਰੁਪਈਆ ਕਾਫੀ ਨਹੀਂ ਹੈ, ਇਹ ਇੱਕ ਮੈਂ ਤੁਹਾਨੂੰ ਰਾਹਤ ਦੇ ਕੇ ਜਿਹੜਾ ਹੈਗਾ ਜਾ ਰਿਹਾ। ਲੇਕਿਨ ਨਾਲ ਦੀ ਨਾਲ ਉਹਨਾਂ ਨੇ ਗਵਰਨਰ ਦੀ ਡਿਊਟੀ ਲਾਈ। ਸਾਡੇ ਗਵਰਨਰ ਸਾਹਿਬ ਕੱਲ੍ਹ ਮਿਲ ਕੇ ਵੀ ਆਏ ਹੈ। ਉਹਨਾਂ ਨੇ ਇਹ ਕਿਹਾ ਸੀ ਕਿ ਤੁਸੀਂ ਸਰਕਾਰ ਮੇਰੇ ਕੋਲੇ ਸਾਰੇ ਸਰਵੇ ਕਰਕੇ ਰਿਪੋਰਟ ਭੇਜੋ, ਇਹ 1600 ਕਰੋੜ ਤੋਂ ਇਲਾਵਾ ਜਿੰਨਾ ਹੋਰ ਵੀ ਪੈਕੇਜ ਬਣਦਾ ਹੋਵੇਗਾ, ਜਿੰਨਾ ਹੋਰ ਵੀ ਨੁਕਸਾਨ ਹੋਇਆ ਹੋਵੇਗਾ, ਉਹ ਅਸੀਂ ਪੰਜਾਬ ਦੀ ਭਰਪਾਈ ਕਰਾਂਗੇ। ਇੱਥੇ ਨਹੀਂ ਕਿਹਾ, ਉਹਨਾਂ ਨੇ ਇੱਕ ਗੱਲ ਹੋਰ ਵੀ ਕਹੀ ਕਿ ਜਿਹੜੇ ਮਕਾਨ ਡਿੱਗੇ ਨੇ ਉਹ ਅਸੀਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਅਧੀਨ ਉਹਨਾਂ ਮਕਾਨਾਂ ਨੂੰ ਅਸੀਂ ਬਣਾ ਕੇ ਦੇਵਾਂਗੇ। ਜਿਹੜੇ ਖੇਤਾਂ ਦੇ ਵਿੱਚ ਮੋਟਰਾਂ ਦਾ ਨੁਕਸਾਨ ਹੋਇਆ, ਟਿਊਬਵੈੱਲਾਂ ਦਾ ਨੁਕਸਾਨ ਹੋਇਆ, ਉਹ ਅਸੀਂ ਕ੍ਰਿਸ਼ੀ ਯੋਜਨਾ ਦੇ ਅਧੀਨ ਅਸੀਂ ਉਹਨਾਂ ਦੀ ਭਰਪਾਈ ਕਰਾਂਗੇ। ਸੋ ਇਸ ਕਰਕੇ ਜਿਹੜੀ ਪੰਜਾਬ ਸਰਕਾਰ ਹੈ, ਪੰਜਾਬ ਸਰਕਾਰ ਹਰ ਮਹਾਜ ਤੇ ਫੇਲ ਹੋਣ ਕਰਕੇ ਝੂਠ ਬੋਲਣ ਤੋਂ ਇਲਾਵਾ ਇਹਦੇ ਕੋਲ ਕੋਈ ਕੰਮ ਨਹੀਂ। ਜੇ ਪ੍ਰਧਾਨ ਮੰਤਰੀ ਜੀ ਨੇ 12,000 ਕਰੋੜ ਰਾਹਤ ਫੰਡ ਦੀ ਗੱਲ ਕੀਤੀ ਕਿ ਜਿਹੜਾ ਆਫਤ ਵੇਲੇ ਵਰਤਿਆ ਜਾਂਦਾ ਹੈ, ਉਹਨਾਂ ਦੇ ਅੱਜ ਅਫਸਰ ਵੀ ਇਸ ਗੱਲ ਨੂੰ ਕਿਤੇ ਵੀ ਸਬੂਤ ਪੇਸ਼ ਨਹੀਂ ਕਰ ਸਕੇ ਕਿ ਉਹ 12,000 ਕਰੋੜ ਰੁਪਈਆ ਕਿੱਥੇ ਵਰਤਿਆ ਗਿਆ। ਉਹ 12,000 ਕਰੋੜ ਰੁਪਈਏ ਦਾ ਜਿਹੜਾ ਹੈਗਾ ਇੱਕ ਆਉਣ ਵਾਲੇ 2-3 ਦਿਨਾਂ ਦੇ ਵਿੱਚ ਸਾਰੀ ਸੱਚਾਈ ਸਾਹਮਣੇ ਆ ਜਾਣੀ ਹੈ ਕਿ ਕਿੰਨੀਆਂ ਕਿੰਨੀਆਂ ਕਿਸ਼ਤਾਂ ਦੇ ਰੂਪ ਦੇ ਵਿੱਚ ਪੰਜਾਬ ਨੂੰ ਪੈਸਾ ਆਇਆ, ਉਹ ਗੱਲ ਵੀ ਤੁਹਾਡੇ ਸਾਹਮਣੇ ਆ ਜਾਏਗੀ।
GST ਦੀ ਕਟੌਤੀ ਨਾਲ ਰਾਹਤ ਮਿਲੀ ਹੈ ਲੋਕਾਂ ਨੂੰ।
ਜੀ।
ਪਰ ਇਹਦੇ ਵਿੱਚ ਕਈ ਜਗ੍ਹਾ ਹਜੇ ਵੀ ਛੋਟੇ ਦੁਕਾਨਦਾਰ ਹੈ ਜਾਂ ਕਈ ਦਵਾਈਆਂ ਦੀਆਂ ਦੁਕਾਨਾਂ, ਉੱਥੇ GST ਕਟੌਤੀ ਨਹੀਂ ਕੀਤੀ ਜਾ ਰਹੀ।
ਜਿੱਥੇ ਆਨਲਾਈਨ ਪਰਚੇਜ਼ਿੰਗ ਨਹੀਂ ਹੈਗੀ ਜੀ।
ਦੇਖੋ, ਇਸ ਤਰ੍ਹਾਂ ਹੈ ਕਿ ਮੈਂ ਪਹਿਲਾਂ ਵੀ ਕਿਹਾ ਸੀ ਕਿ ਲੋਕਾਂ ਨੂੰ ਅਵੇਅਰ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।